ਸਾਥੀਓ ਮੈਂ ਜਗENDER ਸਿੰਘ ਉਗਰਾਹਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਲਹਿਤਾਉਗਰਾਹਾ 6 ਜੂਨ ਵਾਲੇ ਦਿਨ ਸਾਡੇ ਆਗੂ ਮਨਜੀਤ ਕਰਾਚੋਂ ਦੇ ਬੇਟੇ ਤੇ ਜਿਹੜਾ ਜਾਣਲੇਵਾ ਹਮਲਾ ਹੋਇਆ ਉਹ ਕੁਦਰਤੀ ਉਹਨਾਂ ਜਦੋਂ ਘਟਨਾ ਵਾਪਰੀਆ ਉਥੇ ਕਿਤੇ ਨੇੜੇ ਤੇਰੇ ਸੀ ਉਹਦੇ ਪਤਾ ਲੱਗਣ ਤੋਂ ਬਾਅਦ ਜਦੋਂ ਪਤਾ ਲੱਗਿਆ ਉਹਨੂੰ ਜੇ ਆਪਣੇ ਬੱਚੇ ਤੇ ਹਮਲਾ ਹੋ ਗਿਆ ਉਹ ਹਮਲਾਵਰਾਂ ਦਾ ਪਿੱਛਾ ਕੀਤਾ ਉਹਨੇ ਪਿੱਛਾ ਕੀਤਾ ਗੁੱਸੇ ਚ ਆ ਕੇ ਉਹਨਾਂ ਨਾਲ ਉਹਨੇ ਸੱਟਾਂ ਫਿੱਟਾਂ ਮਾਰੀਆਂ ਨੇ ਉਨਾ ਅਗਵਾਨ ਉਹਨੇ ਮਨਜੀਤ ਨੇ ਮਨਜੀਤ ਕਰਾਚੋਂ ਨੇ ਤਨੇ ਰਾਈ ਜਾਂਦਾ ਬਾਰ-ਬਾਰ ਤੇ ਇਹਦੇ ਚ ਜੋ ਮਤਲਬ ਇੱਕ ਬਾਪ ਨੂੰ ਜਦੋਂ ਅਚਨ ਪਤਾ ਲੱਗਦਾ ਹੈ ਇਹੀ ਜੀ ਘਟਨਾ ਦਾ ਤਾਂ ਉਹਦੇ ਚ ਬਾਪ ਦੇ ਰਿਸ਼ਤੇ ਦੇ ਵਿੱਚੋਂ ਉਹਦੀ ਇਹ ਗੱਲ ਮਤਲਬ ਗੁੱਸੇ ਵਿੱਚ ਉਹਨੇ ਕੀਤੀ ਹੈ ਰਿਹਾ ਨਹੀਂ ਗਿਆ ਤਾਂ ਕਿਆ ਹਰ ਇੱਕ ਬਾਪ ਇਸ ਤਰ੍ਹਾਂ ਕਰਦਾ ਇਹ ਬਦਮੀ ਵੀ ਕਰ ਜਾਂਦਾ ਅਸੀਂ ਇਹ ਸਮਝਦੇ ਆਂ ਕਿ ਇਹ ਪਰਚਾ ਜਿੱਥੇ ਅਸੀਂ 307 ਦਾ ਉਹਨਾਂ ਤੇ ਪਰਚਾ ਪਾਇਆ ਤਾਂ ਪੈਰਲ ਪਰਚਾ ਪ੍ਰਸ਼ਾਸਨ ਨੇ ਉਹ ਮੰਨਜੀਤ ਤੇ ਪਾ ਦਿੰਦੀ ਕੋਈ ਗੱਲ ਨਹੀਂ ਸੀ ਅਸੀਂ ਇਹਨਾਂ ਚੱਲਦੇ ਪਰ ਸਵਾਲ ਇਹ ਹੈ ਵੀ ਉਹ ਤੇ ਪਰਚਾ ਵੀ ਪਾਇਆ ਕੁੱਟਮਾਰ ਦਾ ਨਾਲ ਐਸੀ ਐਕਟ ਲਾਤਾ ਉਹਦੋਂ ਗਾਹਾਂ ਵੱਧ ਕੇ ਨਾਲ ਜਗਤਾਰ ਤੇ ਇਹ ਦੋਸ਼ੀ ਬਣਾਤਾ ਵੀ ਇਹਨੇ ਫੜਿਆ ਤੇ ਇਹਨੇ ਬਾਹਾਂ ਫੜੀਆਂ ਨੇ ਇਹਨੇ ਡਾਂਗਾ ਮਾਰਿਆ ਇਹਨੇ ਜਗਤਾਰ ਨੂੰ ਮੁੱਖ ਤੌਰ ਤੇ ਦੋਸ਼ੀ ਬਣਾਇਆ ਗਿਆ ਜਗਤਾਰ ਲੱਡੀ ਨੂੰ ਤੇ ਉਹ ਤੇ ਵੀ ਐਸਸੀਐਟ ਇੱਕ ਦਾ ਪਰਚਾ ਲਗਾ। ਜਾਨੀ ਇਹ ਖੇੜ ਹੈ ਜਿਹੜੀ ਐਫਆਈਆਰ ਲਿਖੀ ਹੈ ਜਿਹੜੀ ਇਹ ਸਾਨੂੰ ਪੁਲਿਸ ਦੀ ਲੱਗਦੀ ਹੈ। ਪੁਲਿਸ ਦੀ ਭਾਸ਼ਾ ਹੈ ਉਹਦੇ ਚ। ਅਸੀਂ ਸਰੇ ਆਮ ਸਿੱਧਾ ਦੋਸ਼ ਲਾਉਨੇ ਆ ਵੀ ਇਹ ਪੁਲਿਸ ਦੀ ਕਾਰਵਾਈ ਹੈ ਪੁਲਿਸ ਨੇ ਇਹ ਕਰਵਾਇਆ। ਕਿਉਂਕਿ ਇਹ ਇਹਦੇ ਪਿੱਛੇ ਪੋਲਿਟੀਕਲ ਪਾਰਟੀਆਂ ਦਾ ਜ਼ੋਰ ਵੀ ਹੋ ਸਕਦਾ ਹੈ। ਮੌਕੇ ਦੀ ਸਰਕਾਰ ਦਾ ਵੀ ਹੋ ਸਕਦਾ ਹੈ। ਬੀਜੇਪੀ ਦਾ ਦਾਖਲ ਵੀ ਹੋ ਸਕਦਾ ਹੈ। ਇਹ ਸਾਰੇ ਦਾਖਲ ਸੰਭਵ ਨੇ। ਕਿਉਂਕਿ ਸਾਡੀ ਜਥੇਬੰਦੀ ਹੈ ਜਿਹੜੀ ਬੜੇ ਲੰਬੇ ਸੰਘਰਸ਼ ਲੜਦੇ ਆ ਰਹੀ ਹੈ ਮੁੱਢਾਂ ਤੋਂ ਇਹ ਰੜਕ ਰਹੀ ਹੈ ਪ੍ਰਸ਼ਾਸਨ ਨੂੰ ਇਹਨੂੰ ਕਮਜ਼ੋਰ ਕਰਨ ਦੀ ਖਾਤਰ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਏਕਤਾ ਬਣ ਰਹੀ ਹੈ ਇਹਨੂੰ ਤੋੜਨ ਦੀ ਖਾਤਰ ਇਹਨੇ ਬੜਾ ਪ੍ਰਚਾਰ ਕੀਤਾ ਕਿ ਮਜ਼ਦੂਰਾਂ ਨੇ ਤੇ ਕਿਸਾਨਾਂ ਨੇ ਮਜ਼ਦੂਰਾਂ ਨੂੰ ਕੁੱਟਤਾ ਯਾਨੀ ਇੱਕ ਵਿਅਕਤੀ ਦਾ ਮਸਲਾ ਇੱਕ ਵਾਪਰੀ ਹੋਈ ਘਟਨਾ ਨੂੰ ਕਿਉਂਕਿ ਜਿਹੜੀ ਘਟਨਾ ਕਰਮ ਜ ਵਾਪਰੀ ਹੈ ਜਿਸ ਰੌਂਤ ਹੋਈ ਹੈ ਇਹ ਉਦੋਂ ਕੋਈ ਨਹੀਂ ਦੇਖਦਾ ਮਜ਼ਮੂਰ ਲਾ ਕਿਹੜੀ ਜਾਤ ਦਾ ਕਿਹੜੇ ਗੋਤ ਦਾ ਤੇ ਕਿਹੜੀ ਉਹਦੀ ਕਮਿਊਨਿਟੀ ਹੈ ਕਿਹੜਾ ਉਹਦਾ ਧਰਮ ਹੈ ਉਹ ਇੱਕ ਜਿਹਨਾਂ ਘਟਨਾ ਕਰਨ ਵਾਲੇ ਦੇ ਉੱਤੇ ਜਦੋਂ ਅਟੈਕ ਕਰਦਾ ਉਹ ਨੂੰ ਆਪਣੇ ਦਰਦ ਚੋਂ ਆਪਣੇ ਬਦਲਾ ਲੈਣ ਦੀ ਕਾਰਵਾਈ ਚੋਂ ਕਰਦਾ ਉਹ ਇਸ ਕਰਕੇ ਇਹਨੂੰ ਇਹ ਰੂਪ ਦੇਣਾ ਵੀ ਇਹ ਉਹ ਜਥੇਬੰਦੀ ਸਾਡੀ ਜਥੇਬੰਦੀ ਨੂੰ ਕਿਉਂਕਿ ਸਾਡੀ ਜਥੇਬੰਦੀ ਦਾ ਉਹ ਆਗੂ ਸੀ ਆਗੂ ਕਰਕੇ ਉਹਨੇ ਇਹ ਰੂਪ ਦੇਣਾ ਵੀ ਨੁਕਸਾਨਾ ਮਜ਼ਦੂਰਾਂ ਦਾ ਦੀ ਹਮਦਰਦੀ ਦਿਖਾਉਣ ਵਾਲੀ ਜਥੇਬੰਦੀ ਆ ਮਜ਼ਦੂਰਾਂ ਤੇ ਅਟੈਕ ਕਰ ਰਹੀ ਹੈ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੈ ਇਸ ਕਰਕੇ ਸਾਡਾ ਇਹ ਜਿਹੜਾ ਇਹ ਸ਼ੋਅ ਕੀਤਾ ਅਸੀਂ ਜਿੰਨੀ ਵੀ ਮਨਜੀਤ ਨੇ ਕੀਤੀ ਹੈ ਮਨਜੀਤ ਚੱਲਣ ਨੂੰ ਤਿਆਰ ਹੈ ਪਰ ਜਿਹੜੀ ਉਹਦੇ ਨਾਲ ਲੱਗਦਾ ਉਹ ਤੇ ਐਸਏ ਐਕਟ ਲੈ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਤੇ ਜਿਹੜਾ ਸਾਡੇ ਆਗੂ ਦਿੱਕਤਾ ਲੱਡੀ ਨੂੰ ਝੂਠਾ ਫਸਾਇਆ ਵਿੱਚ ਜਿਹੜਾ ਹਾਜ਼ਰ ਵੀ ਨਹੀਂ ਸੀ ਉੱਤੇ ਘਟਨਾ ਵਾਪਰਨ ਤੋਂ ਬਾਅਦ ਖਤਮ ਹੋਣ ਤੋਂ ਬਾਅਦ ਆਇਆ ਤੇ ਉਹਨੂੰ ਉਹਦੇ ਵਿੱਚ ਵੀ ਉਹਦੇ ਉਹਨੂੰ ਵੀ ਇਹਦੇ ਵਿੱਚ ਕੇਸ ਦੇ ਵਿੱਚ ਮੜਤਾ ਇਹ ਤੇ ਅਸੀਂ ਸੰਘਰਸ਼ ਵੀ ਕਰਾਂਗੇ ਤੇ ਦੋਨੇ ਧਰਮਾਂ ਇਹਦਾ ਰਾਮ ਰੱਬ ਕਰਵਾਉਂਦਾ ਜਿੱਤੋਂ ਤੱਕ ਉਹਨਾਂ ਮਜ਼ਦੂਰਾਂ ਦਾ ਸਵਾਲ ਹੈ ਅਸੀਂ ਉਸੇ ਦਿਨ ਘਟਨਾ ਵਾਪਰੀ ਸਾਡੀ ਜ਼ਿਲ੍ਹਾ ਕਮੇਟੀ ਸਾਰੀ ਉਹਨਾਂ ਪਰਿਵਾਰਾਂ ਕੋਲ ਵੀ ਗਈ ਹੈ ਜ਼ਖਮੀਆਂ ਕੋਲ ਵੀ ਪਤਾ ਲੈਣ ਗਈ ਹੈ ਜੋ ਸਾਡਾ ਹੱਕ ਸੀ ਉਹ ਅਸੀਂ ਕੀਤਾ ਉਹ ਮਨਜੀਤ ਦੇ ਮੁੰਡੇ ਨੂੰ ਵੀ ਸਾਹਮ੍ਹਿਆ ਤੇ ਉਹਨਾਂ ਨੂੰ ਵੀ ਸਾਹਮਣੇ ਵਾਸਤੇ ਸਾਡੀ ਜ਼ਿਲ੍ਹਾ ਕਮੇਟੀ ਗਈ ਹੈ ਪਹਿਲ ਕਦਮੀ ਕੀਤੀ ਹੈ ਇਹ ਇਧਰਲੇ ਪਾਸਿਓਂ ਅਸੀਂ ਪਹਿਲ ਕਦਮੀ ਕੀਤੀ ਪਰ ਬਜਾਏ ਦੇ ਇਸ ਮਸਲੇ ਨੂੰ ਪੜਤਾਲਣ ਦੇ ਜਿਹੜੇ ਸਾਥੀ ਜਿਹੜੀਆਂ ਪੋਲੀਟਿਕਲ ਪਾਰਟੀਆਂ ਇਹਨੂੰ ਤਲ ਦੇ ਰਹੀਆਂ ਨੇ ਕਿ ਮਜ਼ਦੂਰਾਂ ਨਾਲ ਹੈ ਹੋ ਗਿਆ ਮਜ਼ਦੂਰਾਂ ਨੂੰ ਹੀ ਕਰਤਾ ਮਜ਼ਦੂਰਾਂ ਨੂੰ ਹੀ ਕਰਤਾ ਜਦੋਂ ਕਦੇ ਮਜ਼ਦੂਰਾਂ ਦੇ ਘਟਨਾ ਵਾਪਰੀ ਹੈ ਅਸੀਂ ਨਹੀਂ ਸਾਥੀਓ ਕਦੇ ਦੇਖੇ ਅੱਜ ਤੱਕ ਵੀ ਆ ਆ ਮદાન 'ਚੋਂ ਖੜੇ ਨੇ ਕਿਸੇ ਸਾਥੀਆਂ ਨੂੰ ਪੁੱਛ ਲਓ ਕਿਸੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਪੁੱਛ ਲਓ ਅੱਜ ਜਦੋਂ ਕਰੋਨਾ ਕਾਲ ਹੋਇਆ ਇੱਕ ਕਰੋੜ ਦਾ ਫੰਡ ਇਕੱਠਾ ਕਰਕੇ ਲੋਕਾਂ ਤੋਂ ਅਸੀਂ ਮਜ਼ਦੂਰਾਂ ਨੂੰ ਪਿੰਡਾਂ 'ਚ ਰਾਸ਼ਨ ਵੰਡਿਆ ਤਕਰੀਬਨ ਮੇਰੇ ਖਿਆਲ 'ਚ 800 ਪਿੰਡਾਂ ਦੇ ਵਿੱਚ ਅਸੀਂ ਰਾਸ਼ਨ ਬੰਡੇ ਆਏ ਮਜ਼ਦੂਰਾਂ ਨੂੰ ਕਰੋਨਾ ਕਾਲ ਦੇ ਵੇਲੇ ਸਾਡੀ ਤਾਂ ਭਾਸ਼ਾ ਹੀ ਨਹੀਂ ਬਈ ਇਹ ਮਜ਼ਦੂਰ ਬਰੋਗੀ ਅੱਜ ਤੱਕ ਮਜ਼ਦੂਰਾਂ ਨੂੰ ਖੇਤ ਮਜ਼ਦੂਰ ਸਮਝਦੇ ਆ ਅੱਜ ਤਾਂ ਇਹ ਸਮਝਦੇ ਆ ਵੀ ਇਹਨਾਂ ਦੇ ਬਗੈਰ ਤਾਂ ਲੜਾਈ ਜਿੱਤੀ ਨਹੀਂ ਜਾ ਸਕਦੀ ਉਹ ਲੜਾਈ ਅਧੂਰੀ ਆ ਜਿੱਤੇ ਵਿੱਚ ਮਜ਼ਦੂਰ ਨਹੀਂ ਕਿੰਨੇ ਪ੍ਰੋਗਰਾਮ ਕੀਤੇ ਨੇ ਇਹਨਾਂ ਨੇ ਪੰਜਾਬ 'ਚ ਮਜ਼ਦੂਰਾਂ ਦਾ 3 ਦਿਨ ਦਾ ਮੋਰਚਾ ਹੋਵੇ ਮਜ਼ਦੂਰਾਂ ਦਾ 5 ਦਿਨ ਦਾ ਮੋਰਚਾ ਹੋਵੇ ਲੰਗਰ ਅਸੀਂ ਲਾਉਨੇ ਆ ਚਾਹ ਪਾਣੀ ਦਾ ਲੰਗਰ ਅਸੀਂ ਲਾਉਨੇ ਆ ਲੁਧਿਆਣੇ 22 ਜਥੇਬੰਦੀਆਂ ਦਾ ਇਕੱਠਾ ਪ੍ਰੋਗਰਾਮ ਸੀ ਉਥੇ ਚਾਹ ਸਾਡੀ ਸਾਰੀ ਸੂਬਾ ਕਮੇਟੀ ਨੇ ਭਾਂਡੇ ਮਾਜੇ ਜੰਜੀਤ ਨੇ ਭਾਂਡੇ ਮਾਜੇ ਜੰਜੀਤ ਦੇ ਝੂਠੇ ਭਾਂਡੇ ਮਜ਼ਦੂਰਾਂ ਦੇ ਚੱਕ ਚੱਕ ਮਾਜੇ ਅੱਜ ਦਾ ਸਾਂਝ ਰੱਖੀਆ ਮਜ਼ਦੂਰਾਂ ਨੇ ਹਕਮ ਭਵਾਨੀਗੜ੍ਹ ਦੇ ਵਿੱਚ ਇੱਕ ਮਜ਼ਦੂਰ ਦੀ কুরਕੀ ਹੋਈ ਹੈ ਘਰ ਦੀ ਉਹ কুরਕੀ ਰੋਕਣ ਵਾਸਤੇ ਸਾਡੀ ਜਥੇਬੰਦੀ ਸਭ ਤੋਂ ਪਹਿਲਾਂ ਗਈ ਹੈ ਆਰਾਮਗੜ੍ਹ ਦੇ ਵਿੱਚ ਬੱਕਰੀਆਂ ਮਰੀਆਂ ਨੇ ਉਹਨਾਂ ਦਾ 8.32 8,32,000 ਰੁਪਇਆ ਉਹਦਾ ਮਾਮਲਾ ਚੈੱਕ ਆਇਆ ਪਿਆ ਆਰਾਮਗੜ੍ਹ ਦਾ ਕਿੱਥੇ ਤੁਸੀਂ ਕਿਹੜੀਆਂ ਕਿਹੜੀਆਂ ਗੰਦਰ ਕਾਂਡ ਹੋਇਆ ਸਾਡਾ ਸਾਡਾ ਸੂਬਾ ਸਕਤਰਾ ਜੇਲ੍ਹ ਕੱਟ ਕੇ ਆਇਆ ਉਹ 6 ਮਹੀਨਿਆਂ ਦੀ ਜੇਲ੍ਹ ਕੱਟ ਕੇ ਤਿੰਨ ਪਰਚੇ ਹੋਰ ਜ਼ਮਾਨਤ ਹੁੰਦੀ ਆ ਪਰਚਾ ਪਾਉਣ ਦੇ ਜਮਾਨਤ ਹੁੰਦੀ ਆ ਪਰਚਾ ਪਾਇਆ 6-7 ਮਹੀਨੇ ਉਹ ਜੇਲ੍ਹ 'ਚ ਰਿਹਾ ਗੰਦਰ ਕਾਂਡ ਦੇ ਵਿੱਚ ਅਸੀਂ ਮਜ਼ਦੂਰ ਵਿਰੋਧੀ ਕਿਵੇਂ ਹੋ ਸਕਦੇ ਆ ਸਾਡੀ ਸੋਚ ਹੀ ਨਹੀਂ ਹੈ ਬਾੜ ਦੇ ਵਿੱਚ ਜ਼ਮੀਨ ਪ੍ਰਾਪਤੀ ਦਾ ਘੋਲ ਚੱਲਦਾ ਸੀ ਸਾਡੀ ਕਮੇਟੀ ਬਣ ਗਿਆ ਨੋਨ ਭਲੇਖੇ ਨਾਲ ਜਦੋਂ ਉਧਰੋਂ ਇਤਰਾਜ਼ ਉੱਠਿਆ ਵੀ ਇਹ ਤਾਂ ਬੰਦੇ ਯਾਰ ਉਹਨਾਂ ਦੇ ਬਾੜ ਜ਼ਮੀਨ ਪ੍ਰਾਪਤੀ ਵਾਲੇ ਦੇ ਬੁੱਧ ਚੱਲਦੇ ਸੀ ਤਾਂ ਅਸੀਂ ਉਹਨਾਂ ਨੂੰ ਉਸ ਜਥੇਬੰਦੀ ਚੋਂ ਬਰਖਾਸਤ ਕੀਤਾ। ਕਪਿਆਲ ਪਿੰਡ ਦੇ ਵਿੱਚ ਇੱਕ ਬੰਦੇ ਨੇ ਮਜ਼ਦੂਰਾਂ ਦੇ ਬਾਈਕਾਟ ਦੇ ਵਿੱਚ ਸਾਡਾ ਖਜ਼ਾਨਚੀ ਸੀ। ਮੂਰੇ ਹੋ ਕੇ ਰੋਲਾ ਪਾ ਦਿੱਤਾ। ਪਤਾ ਲੱਗਣ ਤੇ ਉਹਦਾ ਅਹੁਦਾ ਵਾਪਸ ਲਿਆ ਤੇ ਉਹਨਾਂ ਨੂੰ ਝੰਡੇ ਵਾਪਸ ਲੈ ਕੇ ਆਇਆ ਸੀ। ਅਸੀਂ ਜਥੇਬੰਦੀ ਉਹ ਆ। ਜਲੂਰ ਕਾਂਡ ਦੇ ਵਿੱਚ ਕੀ ਨਹੀਂ ਵਾਪਰਿਆ? ਸਾਡੀਆਂ ਅਰਥੀਆਂ ਫੂਕੀਆਂ ਨੇ। ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਨੇ ਸਾਡੇ ਪੈਰਲਲ ਧਰਨਾ ਲਾਇਆ। ਸਾਡੀਆਂ ਅਰਥੀਆਂ ਫੂਕਦੀਆਂ ਡੱਲੇਵਾਲ ਦੀ ਸਿੱਧੂਪੁਰ ਦੀ ਜਥੇਬੰਦੀ ਪਚੌਰਾ ਤੋਂ ਸਿੱਧੂਪੁਰ ਉਦੋਂ ਜਾਉਂਦਾ ਸੀ। ਸਾਨੂੰ ਮਾਰਨ ਦੀਆਂ ਧਮਕੀਆਂ ਮੇਰੇ ਕੌਰੀਆਂ ਤੇ ਮੇਰੇ ਤੇ ਅਟੈਕ ਹੋਇਆ ਅਸੀਂ ਤਾਂ ਮਜ਼ਦੂਰਾਂ ਦੇ ਖਿਲਾਫ ਆਏ ਖੜੇ ਆ ਸਾਨੂੰ ਤਾਂ ਇਹ ਕਹਿੰਦੇ ਸੀ ਮਜ਼ਦੂਰ ਵੀ ਅਸੀਂ ਉਹ ਗਰਾਹ ਨੂੰ ਦੇਖਾਂਗੇ ਇੱਥੇ ਤੱਕ ਗੱਲਾਂ ਗਈਆਂ ਨੇ ਅਸੀਂ ਮਜ਼ਦੂਰਾਂ ਦੀ ਖਾਤਰ ਉਹ ਤੋਂ ਬਥੇਰਾ ਜ਼ੋਰ ਲਾਇਆ ਵੀ ਉਹ ਹੁਣ ਜਿਹੜਾ ਇਹ ਅਧਿਕਾਰੀ ਸਾਡੇ ਕਈ ਅਧਿਕਾਰੀ ਇਹ ਕਹਿੰਦੇ ਨੇ ਵੀ ਜਦੋਂ ਮਜ਼ਦੂਰਾਂ ਤੇ ਅਟੈਕ ਹੋਇਆ ਜੀ ਹਮਲਾ ਹੁੰਦਾ ਐਸੀ ਐਕਟ ਦਾ ਆਟੋਮੈਟਿਕ ਲੱਗ ਜਾਂਦਾ ਤਾਂ ਆਟੋਮੈਟਿਕ ਗੁਰਦੇਵ ਕੌਰ ਦਾ ਜਦੋਂ ਲਤ ਤੋੜੀ ਹੈ ਜਰੂਰ ਦੇ ਵਿੱਚ ਉਹ ਤੇ ਐਸੇ ਨਹੀਂ ਲੱਗਿਆ ਉਹ ਤੇ ਤਾਂ ਸੀ ਮੰਗ ਕਰਦੇ ਰਹੇ ਆ ਵੀ ਤੁਸੀਂ ਐਸੀ ਐਕਟ ਲਾਓ ਉਹ ਜਿਹੜੇ ਛਰਿਆਂ 'ਚ ਕਹਿੰਦੇ ਸੀ ਵੀ ਬਲਬੀਰ ਨੂੰ ਟੋਕਰੇ 'ਚ ਪਾਉਣਾ ਸੀ ਕਿੰਨੇ ਲੋਕਾਂ ਦੇ ਸਿਰ ਪਾਟੇ ਨੇ ਕਿੰਨੇ ਮਜ਼ਦੂਰਾਂ ਦੇ ਲੱਤਾਂ ਟੁੱਟੀਆਂ ਨੇ ਕਿੰਨੇ ਜ਼ਖਮੀ ਹੋਏ ਸੀ ਉਦੋਂ ਐਸੀ ਐਕਟ ਕਿੱਧਰੋਂ ਕਹੇ ਸੀ ਵੀ ਉਦੋਂ ਐਸੀ ਐਕਟ ਹੈ ਨਹੀਂ ਸੀ ਅੱਜ ਇੱਕ ਐਕਟ ਬਿਨਾਂ ਕਿਸੇ ਅੰਦੋਲਨ ਦੇ ਬਿਨਾਂ ਕਿਸੇ ਲੜਾਈ ਦੇ ਚੁੱਪਚਾਪ ਪੁਲਿਸ ਨੇ ਲਾ ਦਿੱਤਾ ਕਿਸ ਨੂੰ ਪੁੱਛੇ ਬਗੈਰ ਇਹ ਸੋਡੀ ਮਨਸ਼ਾ ਦਾ ਸਾਡੀ ਜਥੇਬੰਦੀ ਮਜ਼ਦੂਰ ਵਿਰੋਧੀ ਕਿਤੇ ਹੋ ਹੀ ਨਹੀਂ ਸਕਦੀ ਆ ਤੁਸੀਂ ਦੇਪੁੱਛ ਪੁੱਛ ਲੋ ਜਾ ਕੇ ਪਹਿਲਾਂ ਅਸੀਂ ਇਹਨਾਂ ਦਾ ਅੰਦੋਲਨ ਚੱਲਿਆ 2008 ਦੇ ਵਿੱਚ ਪੈਪਸੀ ਕਾਮਯੰਦ ਦਾ ਸਭ ਤੋਂ ਪਹਿਲਾਂ ਪੈਪਸੀ ਤੇ ਜਦੋਂ ਅਟੈਕ ਹੋਇਆ ਸਾਡੀ ਜਥੇਬੰਦੀ ਸੀ ਜਿਨੇ ਪੈਪਸੀ ਕਾਮਯੰਦ ਦਾ ਜਾ ਕੇ ਪੱਖ ਲਿਆ ਤੇ ਉਹਨਾਂ ਨੂੰ ਉੱਤੇ ਸਮਝਾਉਂਤਾ ਹੋਇਆ ਉਹਨਾਂ ਦੀਆਂ ਮੰਗਾਂ ਮੰਨਣੀਆਂ ਪਈਆਂ ਆ ਮਿਲਕ ਪਲਾਂਟ ਨਾਬੇ ਨੂੰ ਜਾ ਕੇ ਪੁੱਛ ਲੋ ਉਹਨਾਂ ਦੀ ਹਮਾਇਤ ਕੀਤੀ ਤੇ ਉਹ ਘੋਲ ਜਿੱਤੇ ਤੇ ਉਹ ਹੁਣ ਤੱਕ ਉਹ ਉਹਨਾਂ ਦੀ ਜੱਥੇਬੰਦੀ ਪੈਮ ਹੈ ਜਾ ਕੇ ਪੁੱਛ ਲੋ ਜੀਰੋਸਾਈਕਲ ਇੰਡਸਟਰੀ ਨੂੰ ਸ਼ਾਂਤੀ ਕਾਮਿਆਂ ਨੂੰ ਜਿਨ੍ਹਾਂ ਨੇ 2004 ਦੇ ਵਿੱਚ ਅੰਦੋਲਨ ਲੜਿਆ ਤੇ ਉਹ ਮਜ਼ਦੂਰ ਘੜ ਤੇ ਭੁੱਖੇ ਮਰਦੇ ਮਜ਼ਦੂਰਾਂ ਨੂੰ ਦੋ ਟੈਂਕਰ ਰਾਸ਼ਨ ਦੇ ਭੇਜੇ ਸੀ ਦੋ ਟੈਂਕਰ ਰਾਸ਼ਨ ਦੇ ਭੇਜੇ ਨਰਮਨ ਨਰਮੇ ਦਾ ਮਾਮਲਾ ਬਰਾਬਰ ਮਜ਼ਦੂਰਾਂ ਨੂੰ 10% ਵਾਇਆ 10% ਦੀ ਰਵਾਇਤ ਜਦੋਂ ਕਿ ਇੱਕ ਜੱਥੇਬੰਦੀ ਇਹ ਕਹਿ ਰਹੀ ਸੀ ਕਿ ਮਜ਼ਦੂਰਾਂ ਦੀ ਮੰਗ ਕਰ ਦਿਓ ਮਜ਼ਦੂਰਾਂ ਦਾ ਨਰਮਾ ਕਿਹੜਾ ਕੋਠੇ ਤੇ ਬੀਜਿਆ ਹੋਇਆ ਹੈ ਕਾਦਾ ਮੰਗ ਕਰਦੇ ਹੋ ਕਾਦਾ ਮਾਮਲਾ ਦਵਾਉਂਦੇ ਹੋ ਅਸੀਂ ਕਿਹਾ ਵੀ ਚਗਾਈ ਚਾਹੀਦੀ ਹੈ ਮਜ਼ਦੂਰਾਂ ਨੂੰ ਉਹ ਚਗਾਈ 10% ਦੀ ਰਵਾਇਤ ਪਈ ਹੈ ਇਹ ਚੰਨੀ ਹਕੂਮਤ ਤੋਂ ਮਾਮਲਾ ਦਵਾ ਉਦੋਂ ਵੀ 10% ਚਗਾਈ ਆ ਜਿਹੜਾ ਹੁਣ ਇੱਥੇ ਮਤਲਬ ਆ ਮਾਮਲਾ ਹੋਇਆ ਗੜੇਮਰੀ ਦਾ ਗੜੇਮਰੀ ਦੇ ਮਾਮਲੇ ਵਿੱਚ ਵੀ 10% ਮਜ਼ਦੂਰਾਂ ਦਾ ਸੀ ਉਹਨੂੰ ਕਿਹਾ ਬਰਾਬਰ ਰੱਖ ਕੇ ਬੰਨਣਾ ਚ ਬੰਡੋ ਤੁਸੀਂ ਸਾਨੂੰ ਭਾਈ ਮਜ਼ਦੂਰਾਂ ਦੇ ਵਿਰੋਧੀ ਕਿਹੜੇ ਪਾਸੋਂ ਖੜਦ ਕਰ ਸਕਦੇ ਠੀਕ ਹੈ ਲੱਗਦੇ ਹੋਊ ਤੁਹਾਡਾ ਵਿਰੋਧ ਚੁਕਿਆ ਅਸੀਂ ਮਜ਼ਦੂਰਾਂ ਦੇ ਪੱਖ ਆ ਪੂਰਦੇ ਰਹੇ ਦੂਜੀ ਗੱਲ ਇਸ ਮਸਲੇ ਤੇ ਸਾਡੀ ਦੂਜੀਆਂ ਜਥੇਬੰਦੀਆਂ ਮਜ਼ਦੂਰਾਂ ਨੇ ਜਥੇਬੰਦੀਆਂ ਨਾਲ ਮੀਟਿੰਗ ਹੋਈ ਹੈ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਹੈ ਉਹਨਾਂ ਨਾਲ ਸਾਡੀ ਅੱਜ ਮੀਟਿੰਗ ਹੋਈ ਹੈ ਉਹ ਅਸੀਂ ਪੋਜੀਟਿਵ ਸਮਝਦੇ ਹਾਂ ਜਿਹੜੇ ਸਾਥੀਆਂ ਸੋਚਦੇ ਨੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਉਹਨਾਂ ਦੀ ਬੇਨਤੀ ਤੇ ਉਹਨਾਂ ਦੀ رائے ਤੇ ਉਹਨਾਂ ਦੀ ਸਲਾਹ ਨਾਲ ਜਿਹੜਾ ਉਹਨਾਂ ਨੇ ਕਿਹਾ ਵੀ ਤੁਸੀਂ ਸੋਮਵਾਰ ਦਾ ਜਿਹੜਾ ਪੱਕਾ ਮੋਰਚਾ ਲਾਉਣਾ ਸੀ ਸੰਗਰੂਰ ਕਿਸੇ ਥਾਂ ਤੇ ਲਾਉਣਾ ਸੀ ਜੰਨੀ ਥਾਣੇ ਮੂਹਰੇ ਬਾਲੀਆਂ ਲਾਉਣਾ ਸੀ ਜਾਂ ਸਸਪੀ ਤੇ ਲਾਉਣਾ ਸੀ ਉਹਨਾਂ ਨੇ ਇਹ ਸਾਨੂੰ ਮਤਲਬ ਬੇਨਤੀ ਕੀਤੀ ਹੈ ਮੈਨੂੰ ਤੁਸੀਂ ਮਿਲਤਵੀ ਕਰ ਦਿਓ ਫੇਰ ਹਾਲਾਤੀ ਉਸ ਘੋ ਉਸ ਦਿਨ ਦੇ ਕੋਲ ਨੂੰ ਮੁਲਤਵੀ ਕੀਤਾ ਤੇ 20 ਤਰੀਕ ਦੀ ਅਸੀਂ ਸਵੇਰ ਦੀ ਮੀਟਿੰਗ ਰੱਖ ਲਈ ਇਹ ਤੇ ਉਹਨੂੰ ਵਿਚਾਰਾ ਤੇ ਇਹ ਅਸੀਂ ਉਧਰੋਂ ਕਰ ਰਹੇ ਹਾਂ ਤੇ ਅਸੀਂ ਇਹ ਸਮਝਦੇ ਹਾਂ ਵੀ ਅਸੀਂ ਹੋਣ ਵੀ ਸਾਡੇ ਤੇ ਮਨਜੀਤ ਤੇ ਸੱਤਾਂ ਦਾ ਕੀ ਪਰਚਾ ਦਰਜ ਹੈ ਉਹ ਅਸੀਂ ਕੇਸ ਫੋਕਟ ਨੂੰ ਤਿਆਰ ਆ ਉਹਦੇ ਤੇ ਸਾਡੇ ਬੰਦੇ ਨੂੰ ਝੇਲ ਜਾਣਾ ਪੈ ਜੇ ਜੋ ਮਰ ਜੇ ਕਸ਼ਟ ਚੜਨਾ ਪੈ ਜੇ ਜੇਤੇ ਬੰਦੇ ਨੂੰ ਚੜਨਾ ਪੈ ਜੇ ਉਹ ਅਸੀਂ ਕਰਾਂਗੇ ਐਸੀ ਐਕਟ ਦਾ ਅਸੀਂ ਲੜਾਈ ਲੜਾਂਗੇ ਐਸੀ ਐਕਟ ਨਹੀਂ ਲੱਗਣ ਦੇਵਾਂਗੇ ਅਸੀਂ ਇਸ ਦੇ ਜਗਤਾਰ ਜਿਹੜਾ ਬੇਦੋਸ਼ਾ ਫਸਾਇਆ ਅਸੀਂ ਉਹਨੂੰ ਵੀ ਉਹਨੂੰ ਵੀ ਜੇਲ੍ਹ 'ਚ ਨਹੀਂ ਜਾਣ ਦੇਵਾਂਗੇ ਅਸੀਂ ਇਸ ਦਾ ਮਤਲਬ ਫੈਸਲਾ ਕਰ ਲਿਆ ਤੇ 20 ਤਰੀਕ ਦੀ ਮੀਟਿੰਗ ਦੇ ਵਿੱਚ ਅਸੀਂ ਇਹਨੂੰ ਹੋ ਸਾਰਿਆਂ ਨੂੰ ਸੂਚਿਤ ਕਰਕੇ ਇਹਨੂੰ ਫਾਈਨ 18 ਨਾ 18 ਤਰੀਕ ਨੂੰ ਜਿਹੜੀ ਪਰਸੋਂ ਕੱਲ ਨੂੰ 17 ਪਰਸੋਂ 18 18 ਤਰੀਕ ਨੂੰ ਅਸੀਂ ਮਨਜੀਤ ਨੂੰ SSP ਪੇਜ ਦੇ ਮੂਰੇ ਪੇਸ਼ ਕਰਾਂਗੇ ਜਿਹੜੇ ਉਤੇ ਧਰਾਂ ਲਈਆਂ ਨੇ ਉਹ ਧਰਾਂ ਦੇ ਤਹਿਤ SC ਐਕਟ ਨੂੰ ਅਸੀਂ ਮਤਲਬ ਵਾਪਸ ਕਰਾਉਣ ਵਾਸਤੇ ਸੰਘਰਸ਼ ਕਰਾਂਗੇ ਤੇ ਉਹ ਜਿਹੜਾ ਬੇਦੋਸ਼ ਹੈ ਉਹਨੂੰ ਵੀ ਅਸੀਂ ਨਾਲ ਲੈ ਕੇ ਜਾਵਾਂਗੇ ਪਰ ਅਸੀਂ ਉਹਨੂੰ ਪੇਸ਼ ਨਹੀਂ ਕਰਾਂਗੇ ਤੇ ਇਸ ਕਰਕੇ ਸਾਡੀ ਜਿਹੜੀ ਲੜਾਈ ਹੈ ਇਹ ਚੱਲੂਗੀ ਇਹਦੇ ਨਾਲ ਨਾਲ ਅਸੀਂ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰਾਂ ਦੇ ਇਹ ਬੱਚੇ ਨੇ ਜਿੰਨੇ ਜਿਹੜੇ ਘਟਨਾ 'ਚ ਸ਼ਾਮਲ ਨੇ ਜਿਨ੍ਹਾਂ ਤੇ 307 ਦਾ ਪਰਚਾ ਹੈ 6 ਬੰਦੇ ਨੇ 7 ਬੰਦੇ ਨੇ ਕਿੰਨੇ ਨੇ ਅਸੀਂ ਇਹ ਸਮਝਦੇ ਹਾਂ ਵੀ ਉਹ ਪਰਿਵਾਰ ਸਮਾਜਿਕ ਮਾਰ ਰੇਟਾਏ ਹੋਏ ਨੇ ਉਹਨਾਂ ਦੇ ਬੱਚੇ ਸਮਾਜਿਕ ਬਰਾਈ ਦੇ ਵਿੱਚ ਇਹ ਆਏ ਹੋਏ ਨੇ ਅਸੀਂ ਇਹ ਸਮਝਦੇ ਹਾਂ ਤੁਸੀਂ ਆਪਣੇ ਬੱਚਿਆਂ ਨੂੰ ਸਮਝਾਓ ਅਸੀਂ ਉਹਨਾਂ ਤੇ ਜਿਹੜੇ ਪਾਏ ਪਰਚੇ ਨੇ ਅਸੀਂ ਉਹਨਾਂ ਨਾਲ ਸਮਝੌਤੇ ਦੀ ਗੱਲ ਚਲਾਵਾਂਗੇ ਸਮਝੌਤੇ ਦੀ ਗੱਲ ਹੁੰਦੀ ਹੈ ਤਾਂ ਇਹ ਨਵਟਾਰਾ ਕਰਨ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਮਜ਼ਦੂਰਾਂ ਕਿਸਾਨਾਂ ਦੀ ਸਾਂਝ ਬਣੀ ਰਹੇ ਸਾਡੀ ਜਥੇਬੰਦੀਆਂ ਦੀ ਇਕਤਾ ਬਣੀ ਰਹੇ ਤੇ ਅਸੀਂ ਇਕਜੁੱਟ ਹੋ ਕੇ ਸਰਕਾਰ ਦੇ ਇੱਕ ਮਾੜੇ ਮਨਸੂਬਿਆਂ ਨੂੰ ਪੇਸ਼ ਆਣ ਕੇ ਉਹਨਾਂ ਨਾਲ ਲੜਾਈ ਕਰਨ ਵਾਸਤੇ ਉਧਰ ਨੂੰ ਸੇਤ ਹੋਈਏ ਨਾ ਕਿ ਆਪਸ ਵਿੱਚ ਡਾਂਗੋ ਡਾਂਗੀ ਹੁੰਨੇ ਹਜੇ ਤਾਂ ਇਹ ਸਰਕਾਰ ਦੀ ਚਾਲ ਸਰਕਾਰ ਦੀ ਜਿਹੜੀ ਖੇਡ ਹੈ ਉਹ ਆਪਣੇ ਤੇ ਭਾਰੀ ਹੁੰਦੀ ਹੈ ਇਸ ਕਰਕੇ ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ ਜਿਹੜੀਆਂ ਮਜ਼ਦੂਰਾਂ ਤੇ ਕਿਸਾਨਾਂ ਦੀਆਂ ਹਾਮੀ ਨੇ ਜਿਹੜੀਆਂ ਇਹਨਾਂ ਨਾਲ ਹਮਦਰਦੀ ਪ੍ਰਗਟ ਕਰਦੀਆਂ ਨੇ ਜਿਹੜੀਆਂ ਮੋਦੀ ਹਕੂਮਤ ਦੇ ਵਿੱਚ ਨੱਕ ਚ ਦਮ ਕਰਨ ਦੇ ਵਿੱਚ ਪਹਿਲਾਂ ਇਕੱਠੀਆਂ ਹੋ ਕੇ ਲੜੀਆਂ ਨੇ ਉਹਨਾਂ ਸਾਰੀਆਂ ਨੂੰ ਬੇਨਤੀ ਕਰਦੇ ਆਂ ਵੀ ਇਸ ਮਸਲੇ ਦੇ ਵਿੱਚ ਸਾਰਿਆਂ ਦਾ ਸਾਡਾ ਸਹਿਯੋਗ ਵੀ ਲਓ ਤੇ ਤੁਸੀਂ ਆਪ ਵੀ ਦਾਖਲ ਦੇ ਕੇ ਇਹਦਾ ਨੁਟਾਰਾ